ਸਤਿ ਸ਼੍ਰੀ ਅਕਾਲ ਦੋਸਤੋ, ਯੂਐਸ Deport ਨਾਲ ਜੁੜੀ ਤਾਜ਼ਾ ਅਪਡੇਟ ਲੈ ਕੇ ਮੈਂ ਪ੍ਰਿਤਪਾਲ। ਕਿਉਂਕਿ ਪਿਛਲੇ ਚੌਵੀ ਘੰਟਿਆਂ ਦੌਰਾਨ ਕੁਝ ਅਜਿਹੀਆਂ ਖਾਸ ਘਟਨਾਵਾਂ ਵਾਪਰੀਆਂ ਨੇ ਜਿਹੜੀਆਂ ਕਿਤੇ ਨਾ ਕਿਤੇ ਹੈਰਾਨ ਵੀ ਕਰਦੀਆਂ ਨੇ। ਡੋਨਲਡ Trump ਨੇ ਗੋਲਡ ਕਾਰਡ ਸਿਟੀਜ਼ਨਸ਼ਿਪ ਸਕੀਮ ਦਾ ਐਲਾਨ ਕੀਤਾ, ਯਾਨੀ ਕਿ ਪੰਜ ਮਿਲੀਅਨ ਡਾਲਰ ਦੇ ਵਿੱਚ ਲਗਭਗ ਤਰਤਾਲੀ ਕਰੋੜ ਦੇ ਨਜ਼ਦੀਕ, ਤਰਤਾਲੀ ਕਰੋੜ ਰੁਪਈਆ ਤੁਸੀਂ ਖਰਚੋ ਤੇ America ਦੀ ਸਿਟੀਜ਼ਨਸ਼ਿਪ ਤੁਸੀਂ ਖਰੀਦ ਸਕਦੇ ਹੋ, ਤੁਹਾਨੂੰ ਆਫਰ ਕੀਤੀ ਜਾਏਗੀ। ਯਾਨੀ ਕਿ ਡੋਨਲਡ Trump ਦਾ ਇਹ ਇਰਾਦਾ ਹੈ ਕਿ ਰਿਚ ਮਾਈਗ੍ਰੈਂਟਸ ਆਉਣ। ਪ੍ਰੈਸ ਕਾਨਫਰੰਸ ਦੌਰਾਨ ਜਦੋਂ ਜਰਨਲਿਸਟ ਨੇ ਪੁੱਛਿਆ ਕਿ ਕੀ ਰਸ਼ੀਆ ਦੇ ਅਰਬਪਤੀ ਲੋਕ ਵੀ America ਦੀ ਗੋਲਡ ਕਾਰਡ ਸਿਟੀਜ਼ਨਸ਼ਿਪ ਖਰੀਦ ਸਕਦੇ ਹੈ, ਤਾਂ ਡੋਨਲਡ Trump ਨੇ ਮੁਸਕਰਾ ਕੇ ਆਖਿਆ ਕਿ ਯੈਸ, ਹਾਂ, ਰਸ਼ੀਆ ਦੇ ਵੀ ਅਰਬਪਤੀ ਗੁੱਡ ਪੀਪਲ ਨੇ, ਅੱਛੇ ਲੋਕ ਨੇ। ਯਾਨੀ ਕਿ ਰਸ਼ੀਅਨ ਪੀਪਲ ਹੁਣ ਖਾਸ ਤੌਰ ਤੇ ਰਿਚ ਮਾਈਗ੍ਰੈਂਟਸ ਹੈ ਜਿਹੜੇ ਦੁਨੀਆ ਦੇ, ਉਹ gold card citizenship scheme U S A ਦੀ ਹੁਣ ਖਰੀਦਣਗੇ ਤੇ America ਦੇ ਲਈ ਇਹ ਆਖੀਏ ਕਿ ਇੱਕ ਨਵਾਂ ਦਰਵਾਜ਼ਾ ਹੈ ਜਿਹੜਾ ਅਮੀਰੀ ਦਾ, ਦੌਲਤ ਦਾ, ਉਹ ਖੁੱਲ੍ਹਣ ਜਾ ਰਿਹਾ। ਦੋ ਹਫ਼ਤਿਆਂ ਬਾਅਦ ਇਹ ਸਕੀਮ ਓਪਨ ਕਰਨ ਦਾ ਡੋਨਲਡ Trump ਨੇ ਐਲਾਨ ਕੀਤਾ ਹੈ। ਪਰ ਇਸ ਤੋਂ ਪਹਿਲਾਂ Canada ਦੇ ਨਾਲ ਯੂਐਸ ਟਕਰਾਓ ਕਾਫੀ ਤਿੱਖਾ ਹੋ ਗਿਆ। Canada the house of Commons parliament the website ਤੇ Musk ਦੇ ਖਿਲਾਫ ਇੱਕ ਪਟੀਸ਼ਨ ਪਈ ਹੈ, ਜਿਸ ਨੂੰ ਢਾਈ ਲੱਖ ਤੋਂ ਵੱਧ ਲੋਕਾਂ ਨੇ ਸਾਈਨ ਕੀਤਾ ਹੈ। ਉਸ ਪਟੀਸ਼ਨ ਵਿੱਚ ਇਹ ਆਖਿਆ ਗਿਆ ਕਿ ਐਲਨ Musk ਦੇ ਵੱਲੋਂ ਅਜਿਹੇ ਕੰਮ ਕੀਤੇ ਗਏ ਨੇ, ਅਜਿਹੇ ਕੰਮਾਂ ਨੂੰ ਚੈੱਕ ਕੀਤਾ ਗਿਆ ਜਿਹੜੇ ਕਿ Canada ਦੀ ਸੋਵਰੈਂਟੀ ਨੂੰ, ਪ੍ਰਭੂ ਸੱਤਾ ਨੂੰ, Canada ਦੀ ਯੂਨਿਟੀ ਨੂੰ ਸਿੱਧੇ ਚੈਲੰਜ ਕਰਦੇ ਨੇ। ਜਿਸ ਤਰ੍ਹਾਂ ਡੋਨਲਡ Trump ਨੇ ਵਾਰ-ਵਾਰ ਬਿਆਨ ਦਿੱਤਾ ਕਿ Canada America ਦੀ ਇਕਵੰਜਵੀਂ ਸਟੇਟ ਬਣਨ ਜਾ ਰਿਹਾ ਹੈ, ਤਾਂ ਉਸ ਦੀ ਸਪੋਰਟ ਵਿੱਚ ਐਲਨ Musk ਦੇ ਵੱਲੋਂ ਵੀ ਜ਼ੋਰ-ਸ਼ੋਰ ਦੇ ਨਾਲ ਪ੍ਰਚਾਰ ਕੀਤਾ ਗਿਆ। ਸੋ Canada 'ਚ ਮੰਗ ਉੱਠਣੀ ਸ਼ੁਰੂ ਹੋ ਗਈ ਹੈ ਕਿ ਕਿਉਂ ਨਾ ਐਲਨ Musk ਦੀ ਕੈਨੇਡੀਅਨ ਸਿਟੀਜ਼ਨਸ਼ਿਪ ਤੇ ਕੈਨੇਡੀਅਨ ਪਾਸਪੋਰਟ ਹੈ ਜਿਹੜਾ ਉਹ ਵਾਪਸ ਲਿਆ ਜਾਵੇ। ਢਾਈ ਲੱਖ ਤੋਂ ਵੱਧ ਲੋਕਾਂ ਨੇ ਸਾਈਨ ਕੀਤਾ, ਯਾਨੀ ਕਿ ਐਲਨ Musk ਦੇ ਖਿਲਾਫ ਰੋਸ Canada 'ਚ ਵਧਦਾ ਜਾ ਰਿਹਾ। ਤੇ ਇਸ ਦੇ ਨਾਲ ਹੀ ਇਹ ਵੀ ਹੈ ਕਿ ਐਲਨ Musk ਦੀ ਟੈਸਲਾ ਕਾਰ ਦੇ ਖਿਲਾਫ ਵੀ ਹੁਣ ਲੋਕਾਂ ਦੇ ਵਿੱਚ ਰੋਸ ਕਾਫੀ ਵੱਧ ਰਿਹਾ ਹੈ, ਯਾਨੀ ਕਿ ਟੈਸਲਾ ਕਾਰ ਦੀ Canada ਦੇ ਵਿੱਚ ਸੇਲ ਇਸ ਨਾਲ ਡਾਇਰੈਕਟ ਸਿੱਧੀ ਪ੍ਰਭਾਵਿਤ ਹੋਣ ਜਾ ਰਹੀ ਆ। ਇਸ ਦਰਮਿਆਨ ਗੂਗਲ ਦੇ ਕੁਝ ਮੈਪਸ ਨੂੰ ਲੈ ਕੇ Canada ਵੱਲੋਂ ਇਤਰਾਜ਼ ਜਤਾਇਆ ਗਿਆ। Canada ਦੇ ਕੁਝ ਪ੍ਰੋਵਿੰਸ਼ੀਅਲ ਪਾਰਕ ਸੀ ਜਿਨ੍ਹਾਂ ਦੇ ਨੇਮ ਚੇਂਜ ਕਰ ਦਿੱਤੇ ਗਏ ਗੂਗਲ ਮੈਪ ਤੇ, ਤੇ ਸਿੱਧਾ ਦੋਸ਼ ਲਗਾਇਆ ਜਾ ਰਿਹਾ ਕਿ ਡੋਨਲਡ Trump ਦੇ ਇਸ਼ਾਰਿਆਂ ਤੇ ਗੂਗਲ ਵੱਲੋਂ Canada ਦੇ ਮੈਪਸ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਹੈ। ਹਾਲਾਂਕਿ ਗੂਗਲ ਨੇ ਇਸ ਤੋਂ ਇਨਕਾਰ ਕੀਤਾ। ਉਹਨਾਂ ਆਖਿਆ ਕਿ ਇਸ ਤਰ੍ਹਾਂ ਦੀਆਂ ਅਪਡੇਟਸ ਕਾਫੀ ਸਾਲਾਂ ਤੋਂ ਹੋ ਰਹੀਆਂ ਨੇ, ਪਰ ਐਨ ਮੌਕੇ ਤੇ ਇਸ ਮੌਕੇ ਤੇ ਜਿਸ ਤਰ੍ਹਾਂ ਦੀਆਂ ਚੇਂਜਸ ਗੂਗਲ ਮੈਪਸ ਸ਼ੋਅ ਕਰ ਰਿਹਾ, ਉਸ ਤੇ Canada ਵੱਲੋਂ ਖਾਸ ਇਤਰਾਜ਼ ਪ੍ਰਗਟਾਇਆ ਜਾ ਰਿਹਾ ਹੈ। Canada ਤੇ ਯੂਐਸ ਦਰਮਿਆਨ ਇਸੇ ਗਰਮਜੋਸ਼ੀ ਕਾਰਨ Canada ਤੋਂ ਯੂਐਸ ਨੂੰ ਟਰੈਵਲ ਕਰਨ ਵਾਲੇ ਵਿਜ਼ਟਰ ਦੇ ਗਿਣਤੀ 'ਚ ਕਮੀ ਆ ਰਹੀ ਹੈ, ਯਾਨੀ ਕਿ ਹੁਣ Canada ਤੋਂ America ਨੂੰ ਜਾਣ ਵਾਲੇ ਲੋਕਾਂ ਦੇ ਵਿੱਚ ਥੋੜ੍ਹੀ ਗਿਰਾਵਟ ਨਜ਼ਰ ਆ ਰਹੀ ਹੈ।
ਇਸੇ ਦਰਮਿਆਨ U S president Donald Trump ਨੇ ਐਲਾਨ ਕੀਤਾ ਕਿ ਛੇ ਲੱਖ ਦੇ ਲਗਭਗ ਉਹਨਾਂ ਬੱਚਿਆਂ ਨੂੰ Deport ਕੀਤਾ ਜਾਵੇ ਜੋ ਕਿ ਗੈਰ ਕਾਨੂੰਨੀ ਢੰਗ ਨਾਲ America 'ਚ ਦਾਖਲ ਹੋਏ ਸਨ, ਕਿਉਂਕਿ ਉਹ ਬੱਚੇ ਮਾਪਿਆਂ ਤੋਂ ਬਿਨਾਂ ਯੂ ਐਸ ਵਿੱਚ ਐਂਟਰ ਹੋਏ ਸਨ ਤੇ ਕੋਰਟ ਅੱਗੇ ਵੀ ਪੇਸ਼ ਨਹੀਂ ਹੋਏ। ਸੋ ਆਈਸ ਨੂੰ ਆਰਡਰ ਦਿੱਤੇ ਗਏ ਨੇ, ਸਖਤ ਹੁਕਮ ਦਿੱਤੇ ਗਏ ਨੇ ਕਿ ਉਹਨਾਂ ਬੱਚਿਆਂ ਨੂੰ ਤਲਾਸ਼ਿਆ ਜਾਵੇ ਤੇ ਉਹਨਾਂ ਨੂੰ Deport ਕੀਤਾ ਜਾਵੇ। ਯਾਨੀ ਕਿ ਹੁਣ Deport ਕਰਨ ਦੀ ਤਲਵਾਰ ਮਾਸੂਮ ਬੱਚਿਆਂ ਤੇ ਵੀ ਲਟਕ ਗਈ ਹੈ, ਉਹ ਬੱਚੇ ਜਿਹੜੇ ਕਿ ਗੈਰ ਕਾਨੂੰਨੀ ਢੰਗ ਨਾਲ, ਇਲੀਗਲ ਢੰਗ ਨਾਲ ਬਾਰਡਰ ਕ੍ਰਾਸ ਕਰਕੇ America 'ਚ ਦਾਖਲ ਹੋਏ ਸਨ। ਇਸੇ ਤਰ੍ਹਾਂ ਯੂ ਐਸ ਦੇ ਵਿੱਚ ਸੋਸ਼ਲ ਮੀਡੀਆ ਤੇ ਟੀਵੀ ਤੇ ਐਡ ਚੱਲ ਰਹੀ ਹੈ, ਜਿਸ ਵਿੱਚ ਡੋਨਾਲਡ Trump ਦਾ ਧੰਨਵਾਦ ਕੀਤਾ ਗਿਆ ਕਿ ਜਿਸ ਤਰ੍ਹਾਂ ਡੋਨਾਲਡ Trump ਨੇ ਅਨਡਾਕੂਮੈਂਟਡ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਮੁਲਕ ਵਿੱਚੋਂ ਬਾਹਰ Deport ਕੀਤਾ ਤੇ ਇਸ ਵਿੱਚ ਇਹ ਇੱਕ ਵਾਰ ਫਿਰ ਵਾਰਨ ਵੀ ਕੀਤਾ ਜਾ ਰਿਹਾ ਉਸ ਐਡ ਦੇ ਵਿੱਚ ਕਿ ਤੁਸੀਂ ਜਿੱਥੇ ਵੀ ਕਿਤੇ ਹੋ ਅਨਡਾਕੂਮੈਂਟਡ ਜਾਂ ਗੈਰ ਕਾਨੂੰਨੀ ਪ੍ਰਵਾਸੀ, ਤੁਸੀਂ ਮੁਲਕ ਛੱਡ ਕੇ ਆਪਣੇ ਆਪ ਚਲੇ ਜਾਓ, ਨਹੀਂ ਤੁਹਾਨੂੰ ਫੜ ਕੇ Deport ਕੀਤਾ ਜਾਏਗਾ। ਉਹ ਐਡ ਆਪਣੇ ਆਪ ਵਿੱਚ ਵਾਰਨਿੰਗ ਹੈ ਉਹਨਾਂ ਲੋਕਾਂ ਲਈ ਜੋ ਕਿ ਗੈਰ ਕਾਨੂੰਨੀ ਢੰਗ ਨਾਲ ਮੁਲਕ ਵਿੱਚ ਨੇ, ਜਾਂ ਫਿਰ ਉਹਨਾਂ ਲੋਕਾਂ ਲਈ ਵੀ ਜੋ ਉਹਨਾਂ ਦੀ ਮਦਦ ਕਰ ਰਹੇ ਨੇ। ਯੂ ਐਸ ਦੇ ਵਿੱਚ ਹੁਣ ਆਈਸ ਵੱਲੋਂ ਧਾਰਮਿਕ ਸਥਾਨਾਂ, ਗੁਰਦੁਆਰੇ ਤੇ ਚਰਚ ਵਿੱਚ ਰੇਡ ਕਰਨ ਤੋਂ ਜੱਜ ਵੱਲੋਂ ਰੋਕ ਦਿੱਤਾ ਗਿਆ, ਯਾਨੀ ਕਿ ਆਈਸ ਹੁਣ ਧਾਰਮਿਕ ਸਥਾਨਾਂ ਤੇ ਰੇਡ ਨਹੀਂ ਕਰ ਪਾਏਗੀ, ਸਰਚ ਨਹੀਂ ਕਰ ਪਾਏਗੀ। ਜੇਕਰ ਗੁਰਦੁਆਰਿਆਂ ਦੀ ਗੱਲ ਕਰੀਏ ਤਾਂ ਜਦੋਂ ਦਾ ਇਹ ਡਰ ਵਾਲਾ ਮਾਹੌਲ ਬਣਿਆ ਸੀ ਤਾਂ ਗੁਰਦੁਆਰਿਆਂ ਵਿੱਚ ਲੋਕਾਂ ਦਾ ਆਗਮਨ ਥੋੜ੍ਹਾ ਘਟਿਆ ਸੀ। ਸੋ ਇਸ ਕਰਕੇ ਪਰ ਹੁਣ ਜੱਜ ਵੱਲੋਂ ਆਰਡਰ ਕੀਤੇ ਗਏ ਨੇ ਕਿ ਧਾਰਮਿਕ ਸਥਾਨਾਂ ਤੇ ਸਰਚ, ਰੇਡ ਜਾਂ ਅਜਿਹੀ ਕਾਰਵਾਈ ਨਹੀਂ ਕੀਤੀ ਜਾ ਸਕਦੀ। ਬਾਕੀ ਮੈਕਸੀਕੋ ਦੀ ਦੀਵਾਰ ਦੀ ਮੁੜ ਉਸਾਰੀ ਦੀ ਗੱਲ ਇੱਕ ਵਾਰ ਫਿਰ ਚਰਚਾ 'ਚ ਆਈ ਹੈ ਕਿ ਮੈਕਸੀਕੋ ਦੀ ਦੀਵਾਰ ਨੂੰ ਹੋਰ ਉਸਾਰੀ ਕੀਤੀ ਜਾਵੇ ਤਾਂ ਕਿ ਮੈਕਸੀਕੋ ਦੇ ਰਸਤੇ ਤੇ ਗੈਰ ਕਾਨੂੰਨੀ ਪ੍ਰਵਾਸ ਨੂੰ ਪੱਕਿਆਂ ਤੌਰ ਤੇ ਬੰਦ ਕਰ ਦਿੱਤਾ ਜਾਵੇ। ਜਿਸ ਤਰ੍ਹਾਂ ਡੋਨਾਲਡ Trump ਵੱਲੋਂ ਜ਼ੋਰ ਨਾਲ ਆਰਮੀ ਭੇਜ ਕੇ ਮੈਕਸੀਕੋ ਦੇ ਰਸਤੇ ਗੈਰ ਕਾਨੂੰਨੀ ਪ੍ਰਵਾਸ ਨੂੰ ਰੋਕਿਆ ਗਿਆ, ਉਸ ਦੀ ਹਾਲਾਂਕਿ ਥੋੜ੍ਹੀ ਬਹੁਤ ਕ੍ਰਿਟੀਸਾਈਜ਼ ਵੀ ਕੀਤਾ ਗਿਆ ਸੀ, ਪਰ ਉਸ ਦੀ ਹਾਲਾਂਕਿ ਹੁਣ ਤਾਰੀਫ ਹੋਣੀ ਸ਼ੁਰੂ ਹੋਈ ਹੈ। ਡੋਨਾਲਡ Trump ਦਾ ਮੈਸੇਜ ਤਿੱਖਾ ਸੀ ਪਰ ਇਫੈਕਟਿਵ ਸਾਬਿਤ ਹੋ ਰਿਹਾ ਹੈ। ਬਾਕੀ ਜੋ ਇੰਡੀਅਨਸ ਜਾਂ ਅਨਡਾਕੂਮੈਂਟਡ ਹੋਰ ਲੋਕੀ, ਉਹਨਾਂ ਲਈ ਮੈਸੇਜ ਇਹੀ ਹੈ ਕਿ ਦੋ ਸਾਲ ਦੇ ਅੰਦਰ ਐਂਟਰੀ ਵਾਲੇ ਆ, ਜਿਨ੍ਹਾਂ ਨੇ ਦੋ ਸਾਲ ਦੇ ਪਿਛਲੇ ਦੋ ਸਾਲਾਂ 'ਚ ਐਂਟਰੀ ਕੀਤੀ ਹੈ, ਕੋਸ਼ਿਸ਼ ਇਹ ਕੀਤੀ ਜਾ ਰਹੀ ਹੈ ਕਿ ਉਹ ਕੋਰਟ ਤੱਕ ਨਾ ਪਹੁੰਚ ਸਕਣ, ਯਾਨੀ ਕਿ ਕੋਰਟ ਜਾਣ ਤੋਂ ਪਹਿਲਾਂ ਹੀ ਉਹਨਾਂ ਨੂੰ ਡਿਟੇਨ ਕੀਤਾ ਜਾ ਸਕੇ। ਇਸ ਕਰਕੇ ਸਰਚ, ਇੰਸਪੈਕਸ਼ਨ, ਕੁਐਸਚਨਿੰਗ ਉਹ ਲਗਾਤਾਰ ਜਾਰੀ ਹੈ। ਬਾਕੀ ਕੁੱਲ ਮਿਲਾ ਕੇ ਦੇਖੀਏ, ਯੂ ਐਸ ਜਿਸ ਦਿਸ਼ਾ ਵੱਲ ਨੂੰ ਵਧ ਰਿਹਾ ਹੈ, ਖਾਸ ਤੌਰ ਤੇ ਇਮੀਗ੍ਰੈਂਟਸ ਪਾਲਿਸੀਜ਼ ਦੀ ਗੱਲ ਕਰੀਏ ਤਾਂ ਸਿਰਫ ਇੱਕੋ ਇੱਕ ਰਸਤਾ ਹੈ ਉਹ ਛੱਡਿਆ ਗਿਆ, ਉਹ ਰਸਤਾ ਹੈ ਯੂ ਐਸ ਦੀ ਐਮਬੈਸੀ। ਉਸ ਤੋਂ ਬਿਨਾਂ ਬਾਕੀ ਸਾਰੇ ਰਸਤੇ ਹੈ ਉਹ ਬੰਦ ਨਜ਼ਰ ਆ ਰਹੇ ਨੇ। ਬਾਕੀ ਅਪਡੇਟ ਲੈ ਕੇ ਫਿਰ ਹਾਜ਼ਰ ਹੋਵਾਂਗੇ। ਦਿਓ ਇਜਾਜ਼ਤ, ਹੱਸਦੇ ਵਸਦੇ ਰਹੋ, ਜ਼ਿੰਦਾਬਾਦ।